ਅੱਜ ਭੁੱਲ ਗਏ ਸੀ ਕੱਲ।
ਸਬਜ਼ੀ ਫਰੂਟ ਯੂਨੀਅਨ ਜਿੰਦਾਬਾਦ! ਸਬਜ਼ੀ ਫਰੂਟ ਯੂਨੀਅਨ ਜਿੰਦਾਬਾਦ! ਸਬਜ਼ੀ ਫਰੂਟ ਯੂਨੀਅਨ ਜਿੰਦਾਬਾਦ!
ਨਾਮ ਕੀ ਹੈ?
ਸੰਨੀ ਕੁਮਾਰ ਹੈ ਜੀ ਮੇਰਾ।
ਕਿਸ ਚੀਜ਼ ਦੀ ਰੇਹੜੀ ਲਾਉਂਦੇ ਹੋ?
ਮੈਂ ਫਰੂਟ ਦੀ ਰੇਹੜੀ ਲਾਉਂਦਾ ਜੀ।
ਕਿੱਥੇ ਲਾਉਂਦੇ ਹੋ?
ਮੈਂ ਜੀ ਇਸ ਦੋ ਨੰਬਰ ਲਾਉਂਦਾ ਮੰਡੀ।
ਕੀ ਗੱਲ ਹੋਈ ਸੀ ਅੱਜ, ਕਿਵੇਂ ਪੈਸੇ ਮਿਲੇ ਤੁਹਾਨੂੰ, ਕਿਸ ਤਰ੍ਹਾਂ?
ਇਹ ਮੇਰੇ ਕੋਲ ਅਨਾਰ ਲੈਣ ਆਏ ਸੀ ਜੀ ਕਰੀਬਨ ਕਰੀਬਨ ਡੇਢ ਡੇਢ ਵਜੇ ਤੋਂ ਬਾਅਦ ਬਾਅਦ ਤੇ ਇਹ ਆਏ, ਮੈਨੂੰ ਪੰਜ ਸੌ ਦਾ ਨੋਟ ਦਿੱਤਾ ਇਹਨਾਂ ਨੇ। ਇਹਨਾਂ ਨੇ ਪੰਜ ਸੌ ਦਾ ਨੋਟ ਦਿੱਤਾ, ਮੈਂ ਚਾਰ ਸੌ ਉਹਨਾਂ ਨੂੰ ਵਾਪਸ ਦਿੱਤਾ। ਇਹ ਪਰਸ ਭੁੱਲ ਗਏ ਉੱਥੇ ਤੇ ਮੈਂ ਡਰ ਗਿਆ। ਮੈਂ ਪਰਸ ਰੱਖ ਰੱਖ ਲਿਆ ਮੇਰੇ ਕੋਲ। ਮੈਂ ਦੋ ਚਾਰ ਦੁਕਾਨਦਾਰਾਂ ਨੂੰ ਦੱਸਿਆ, ਮੈਂ ਕਿਹਾ ਬਾਊ ਜੀ, ਕੋਈ ਬੰਦਾ ਮੇਰੇ ਕੋਲ ਪਰਸ ਭੁੱਲ ਗਿਆ। ਤੇ ਫਿਰ ਆ ਕੇ ਸਾਡੀ ਯੂਨੀਅਨ ਦਾ ਮੇਨ ਲੀਡਰ ਹੈ ਸੋਨੂ ਸੋਨੂ ਇੰਦੋਰਾ, ਤੇ ਮੈਂ ਉਹਨੂੰ ਦੱਸਿਆ, ਮੈਂ ਬਾਈ ਮੇਰੇ ਕੋਲ ਪੈਸੇ ਭੁੱਲ ਗਿਆ ਕੋਈ ਬੰਦਾ। ਕਹਿੰਦਾ ਘਬਰਾ ਨਾ, ਕੋਈ ਆਵੇਗਾ ਤਾਂ ਅਸੀਂ ਗੱਲ ਕਰ ਲਾਂਗੇ, ਉਹਨੂੰ ਪ- ਪੈਸੇ ਬਾਅਦ ਚ ਭਾਵੇਂ ਮਹੀਨੇ ਬਾਅਦ ਆਵੇ ਤਾਂ ਵੀ ਪੈਸੇ ਵਾਪਸ ਦੇ ਦਿਆਂਗੇ ਆਪਾਂ ਉਹਨਾਂ ਨੂੰ। ਬਸ ਇਹੀ ਗੱਲ ਹੈ ਜੀ।
ਅੱਜ ਕੱਲ ਮਾਰਧਾੜ ਹੋ ਰਹੀ ਹੈ, ਮਤਲਬ ਇੱਕ ਇੱਕ ਰੁਪਈਏ ਪਿੱਛੇ। ਤੁਸੀਂ ਅਠਾਈ ਹਜ਼ਾਰ ਰੁਪਏ ਲੁਟਾਇਆ ਹੈ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਮੈਨੂੰ ਬਹੁਤ ਖੁਸ਼ੀ ਹੋਈ ਜੀ। ਮਾਰ ਧਾੜ ਤਾਂ ਇਹ ਹੈ ਵੀ ਮੰਨ ਲਓ ਵੀ ਜਿਨ੍ਹਾਂ ਦਾ ਦਸ ਉਂਗਲਾਂ ਨਾਲ ਨਹੀਂ ਭਰਦਾ, ਉਹਦਾ ਕਿਸੇ ਨਾਲ ਨਹੀਂ ਭਰ ਸਕਦਾ। ਭਾਵੇਂ ਠੱਗੀਆਂ ਕਰ ਲੈਣ, ਭਾਵੇਂ ਚੋਰੀਆਂ ਕਰ ਲੈਣ, ਭਰਨਾ ਦੋ ਦਸਾਂ ਉਂਗਲਾਂ ਦੇ ਨਾਲ ਕਮਾਈ, ਨੇਕ ਦੀ ਕਮਾਈ ਨਾਲ ਹੀ ਹੈ।
ਠੀਕ ਹੈ ਵੀਰੇ, thank you. ਕੀ ਨਾਮ ਕੀ ਹੈ ਤੁਹਾਡਾ?
ਸੰਦੀਪ ਹੈ ਜੀ।
ਕਿੱਥੇ ਰਹਿੰਦੇ ਹੋ?
ਹਰੀਪੁਰਾ ਸੰਗਰੀਆ ਜੀ।
ਤੇ ਅੱਜ ਇੱਥੇ ਕਿਵੇਂ ਆਏ ਸੀ ਤੁਸੀਂ?
ਅਸੀਂ ਸਮਾਨ ਸਮੂਨ ਲੈਣ ਆਏ ਸੀ ਲੀੜੇ ਲੂੜੇ ਜੀ।
ਅੱਛਾ, ਅਤੇ ਪੈਸੇ ਕਿਵੇਂ ਭੁੱਲ ਗਏ?
ਇਹ ਇਹ ਦੋ ਕਿਲੋ ਅਨਾਰ ਲਏ ਸੀ ਜੀ।
ਅੱਛਾ।
ਤੇ ਉਹ ਲਿਫਾਫਾ ਮੈਂ ਇਹਦੇ ਉੱਤੇ ਰੱਖ ਕੇ ਤੇ ਭੁੱਲਿਆ ਗਿਆ। ਅਨਾਰ ਚੱਕ ਕੇ ਲੈ- ਅਨਾਰ ਤਾਂ ਮੈਂ ਲੈ ਗਿਆ ਤੇ ਲਿਫਾਫਾ ਇੱਥੇ ਹੀ ਰਹਿ ਗਿਆ।
ਅੱਛਾ, ਫਿਰ ਤੁਸੀਂ ਕਿੰਨੇ ਚਿਰ ਬਾਅਦ ਆਏ ਤੁਹਾਨੂੰ?
ਮੈਂ ਘੰਟੇ ਬਾਅਦ ਸੰਭਾਲੇ ਆ ਜੀ।
ਕਿਹੜੀ ਕਿਹੜੀ, ਕਿੰਨੀ ਕਿੰਨੀ ਦੁਕਾਨਾਂ ਜਾ ਕੇ ਆਏ ਤੁਸੀਂ?
ਮੈਂ ਤਾਂ ਸਾ- ਸੱਤ ਅੱਠ ਦੁਕਾਨਾਂ ਫਿਰਿਆ ਸੀਗਾ, ਸਾਰਿਆਂ ਤੇ ਜਾ ਕੇ ਆ ਗਿਆ ਵਾਪਸ।
ਅੱਛਾ ਅੱਛਾ, ਫਿਰ ਇਸ ਬੰਦੇ ਇਸ ਬੰਦੇ ਦੀ ਭਾਲ ਕਿਵੇਂ ਕੀਤੀ?
ਪਰ ਇੱਥੇ- ਇਹਦੇ ਫਿਰ ਉੱਤੇ ਸਬਜ਼ੀ ਵਾਲੀ ਰੇਹੜੀ ਲਾ ਰੱਖੀ, ਉਹਨੇ ਦੱਸਿਆ ਵੀ ਉਹ ਤਾਂ ਉਧਰ ਗਿਆ ਉਹਲੇ ਉਹ- ਉਸ ਚੌਂਕ ਤੇ ਆਦਾ।
ਅੱਛਾ, ਅੱਛਾ।
ਮੈਂ ਚਲੋ ਠੀਕ ਹੈ। ਮੈਂ ਇੱਧਰ ਆਇਆ, ਬਾਈ ਨੂੰ ਪੁੱਛਿਆ, ਉਹ ਕਹਿੰਦਾ ਨਾਰ ਲੈ ਜਾ। ਮੈਂ ਕਿਹਾ ਨਹੀਂ, ਨਾਰ ਵਾਲੀ ਰੇਹੜੀ ਭਾਲਦਾ ਬਾਈ। ਮੈਂ ਕਿਹਾ ਉਹਦੇ ਬੈਗ ਰਹਿ ਗਿਆ ਮੇਰਾ।
ਅੱਛਾ।
ਤੇ ਮੈਨੂੰ ਪੂਰਾ ਕਨਫਰਮ ਨਹੀਂ ਸੀਗਾ ਵੀ ਇਹ ਤੇ ਉੱਤੇ ਹੀ ਰਹਿ ਗਿਆ ਮੇਰਾ।
ਅੱਛਾ।
ਐ ਨਹੀਂ ਕੀ ਪਤਾ ਕਿੰਨੀ ਦੁਕਾਨਾਂ ਕੇ ਕਿਹਨੇ ਬੇਈਮਾਨੀ ਕਰੀ ਹੈ।
ਹੂੰ ਹੂੰ ਹੂੰ।
ਫਿਰ ਇਹਨਾਂ ਨੇ ਦੱਸਿਆ, ਕਹਿੰਦਾ ਵੀ ਇਹ, ਮੈਂ ਕਿਹਾ ਮੇਰਾ ਕੋਈ ਸਮਾਨ ਰਹਿ ਗਿਆ ਸੀ। ਕਹਿੰਦਾ ਕੀ ਸੀਗਾ? ਮੈਂ ਕਿਹਾ ਬੈਗ ਸੀਗਾ। ਉਹ ਕਹਿੰਦਾ ਆ ਜਾਓ, ਬਹਿ ਜਾ, ਘਬਰਾ ਨਾ, ਸਾਡੇ ਕੋਲ ਹੀ ਹੈ, ਅਸੀਂ ਤੈਨੂੰ ਦਵਾਵਾਂਗੇ, ਨਿਸ਼ਾਨੀ ਦੱਸ ਦੇ ਸਾਨੂੰ। ਸਾਰਾ ਬਿੱਲ ਬੁੱਲ ਦੇਤਾ, ਸਾਰਾ ਕੁਝ ਇਹਨਾਂ ਨੂੰ ਮੈਂ ਦੱਸਤਾ। ਇਹਨਾਂ ਨੇ ਮੈਨੂੰ ਸਾਰੇ- ਜਿਹੜੇ ਮੇਰੀ ਪੇਮੈਂਟ ਸੀ ਸਭ ਮਿਲ ਗਈ ਮੈਨੂੰ। ਅਠਾਈ ਹਜ਼ਾਰ ਰੁਪਈਆ ਮੇਰਾ ਪੂਰਾ ਮਿਲ ਗਿਆ ਸੀਗਾ। ਪੰਜਾਹ ਹਜ਼ਾਰ ਸੀਗਾ, ਬਾਕੀ ਮੇਰਾ ਜਿਹੜਾ ਬਾਈ ਤੇਈ ਹਜ਼ਾਰ ਦਾ ਸਮਾਨ ਲੈ ਲਿਆ, ਅਠਾਈ ਹਜ਼ਾਰ ਰਹਿ ਗਿਆ ਸੀ, ਉਹ ਬਾਈ ਨੇ ਮੈਨੂੰ ਵਾਪਸ ਕਰਤਾ।
ਇਸ ਬੰਦੇ ਦੀ ਇਮਾਨਦਾਰੀ ਤੇ ਕੀ ਕਹੋਗੇ ਭਾਜੀ?
ਬਾਈ ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ ਬਈ ਸੋਨਾ ਵੀ ਰੇਹੜੀ ਵਾਲੇ ਬਹੁਤ ਵਧੀਆ ਹੈ ਹੁਣ ਵੀ ਠੀਕ ਹੈ। ਹਾਂ।
ਖੁਸ਼ ਹੋ?
ਹਾਂ, ਖੁਸ਼ ਹੈ ਜੀ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਇਸ ਬੰਦੇ ਦੀ ਇਮਾਨਦਾਰੀ ਤੇ?
ਮੇਰਾ ਨਾਮ ਚੰਦਰ ਹੈ ਜੀ। ਇਹ ਸਾਡਾ ਭਰਾ ਹੈ ਜੀ। ਬਹੁਤ ਜਿਹੜਾ ਇਹਨੇ ਰੇਹੜੀ ਸਬਜ਼ੀ ਵਾਲਿਆਂ ਨੂੰ ਜਿਹੜੇ ਚੋਰ ਠੱਗ ਦੱਸਦੇ ਆ, ਉਹਨਾਂ ਦੀ ਮਿਸਾਲ ਦਿੱਤੀ ਹੈ ਜੀ। ਇਮਾਨਦਾਰੀ ਹੈਗੀ ਹੈ। ਸਬਜ਼ੀ ਵਾਲੇ ਸਾਰੇ ਜੇ ਨਹੀਂ ਹੁੰਦੇ। ਵੇਖੋ, ਅਠਾਈ ਹਜ਼ਾਰ ਰੁਪਇਆ ਕੋਈ ਮਾਮੂਲੀ ਰਕਮ ਕੋ ਨਹੀਂ ਜੀ। ਇਹ ਚਾਹੁੰਦਾ ਤਾਂ ਖਾ ਵੀ ਸਕਦਾ ਸੀ ਜੀ, ਪਰ ਇਹਨੇ ਬਹੁਤ ਵੱਡੀ ਗੱਲ ਕੀਤੀ ਹੈ ਵੀ ਦਸਾਂ ਨੂੰਹਾਂ ਨਾਲ ਜਿਹੜੀ ਕਮਾਈ ਬਰਕਤ ਹੋਈ ਦਿੰਦੀ ਹੈ, ਚੋਰੀ ਠੱਗੀ ਨਾਲ ਬਰਕਤ ਨਹੀਂ ਦਿੰਦੀ। ਇਹ ਮੇਰਾ ਮਨ ਬੜਾ ਖੁਸ਼ ਹੋਇਆ ਜੀ ਵੀ ਸਾਡੇ ਭਰਾ ਨੇ ਇਮਾਨਦਾਰੀ, ਬਹੁਤ ਤਗੜੀ ਇਮਾਨਦਾਰੀ ਵਿਖਾਈ ਹੈ।
ਠੀਕ ਹੈ ਵੀਰੇ, ਧੰਨਵਾਦ।